ਆਤੀ ਹੈ, ਉਹਦੇ ਬਾਰੇ ਵੀ ਸੁਪਰੀਮ ਕੋਰਟ ਨੇ ਸੋਚਣਾ ਚਾਹੀਦਾ ਸੀਗਾ। ਸੋ ਮੇਰਾ ਮਤਲਬ ਹੈ ਕਿ ਹੁਣ ਤੁਸੀਂ ਹੁਣੇ ਸੁਣਿਆ ਹੋਊਗਾ, ਚਾਰ ਪੰਜ ਦਿਨ ਹੋਏ ਹੈ ਕਿ ਆਦਿਵਾਸੀ ਲੋਕ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਹੈ, ਉਹਨਾਂ ਦਾ ਧਰਮ ਹੀ ਉੱਥੇ, ਉਹਨਾਂ ਦਾ ਘਰ ਵੀ ਇੱਥੇ ਹੈ। ਉਨੱਤੀ ਨਕਸਲਾਈਟ ਛੱਤੀਸਗੜ੍ਹ ਦੇ ਵਿੱਚ ਸਰਕਾਰ ਨੇ ਮਰਵਾਤੇ ਹੈ। ਉਦੋਂ ਤਿੰਨ ਦਿਨ ਪਹਿਲਾਂ ਗਿਆਰਾਂ ਹੋਰ ਮਰਵਾਤੇ ਆਦਿਵਾਸੀ, ਇੱਕ ਉਹਨਾਂ ਦੇ ਵਿੱਚ ਬੀਬੀ ਸੀਗੀ। ਸੋ ਇਹ ਜਿਹੜਾ ਜ਼ੁਲਮ ਹੋ ਰਿਹਾ ਆਦਿਵਾਸੀਆਂ ਦੇ ਉੱਤੇ, ਗਰੀਬਾਂ ਤੇ, ਜਦ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਇੱਕ ਆਦਿਵਾਸੀ ਬੀਬੀ ਜੀ ਨੇ, ਤੇ ਅਸੀਂ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਕਮ ਸੇ ਕਮ ਇਹ ਜਿਹੜੇ ਜੰਗਲਾਂ ਦੇ ਵਿੱਚ ਲੋਕ ਤੁਹਾਡੇ ਭਰਾ ਭੈਣ ਰਹਿੰਦੇ ਆ, ਇਹਨਾਂ ਦੇ ਉੱਤੇ ਤਾਂ ਕਰੜੀ ਨਿਗਾਹ ਰੱਖਣੀ ਚਾਹੀਦੀ ਸੀਗੀ ਕਿ ਨਹੀਂ? ਅੱਗੇ ਕਰੀਏ ਸਿੱਖਾਂ ਦੀ ਗੱਲ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਜਿਹੜੀ ਐਸਜੀਪੀਸੀ ਹੈ, ਉਹਦੇ ਇਲੈਕਸ਼ਨਸ ਨਹੀਂ ਹੋ ਰਹੇ। ਹੁਣ ਇੱਕ ਨਵੀਂ ਪਾਲਿਸੀ ਘਟੀ ਹੈ ਮੋਦੀ ਸਾਹਿਬ ਨੇ, ਉਹਨਾਂ ਦੇ ਹੋਮ ਮਿਨਿਸਟਰ ਸ਼ਾਹ ਜੀ ਨੇ ਤੇ ਜਿਹੜੇ ਬਾਹਰ ਦੇ ਮੁਲਕਾਂ ਦੇ ਵਜ਼ੀਰ ਹੈ ਐਕਸਟਰਨਲ ਅਫੇਅਰਸ ਦੇ ਜੈ ਸ਼ੰਕਰ ਜੀ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਸਾਹਿਬ ਹੈ, ਚਾਰਾਂ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ, ਖਾਲਿਸਤਾਨ ਦੀ ਗੱਲ ਕਰੂਗਾ, ਉਹਨੂੰ ਇੰਡੀਆ ਦੇ ਵਿੱਚ ਵੀ ਅਸੀਂ ਮਰਵਾ ਦਾਂਗੇ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਮਰਵਾ ਦਾਂਗੇ। ਇਹ ਪਾਲਿਸੀ ਨੂੰ ਇੰਪਲੀਮੈਂਟ ਕਰਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ ਹੈਗਾ, ਉੱਥੇ ਆਪਣੇ ਰਿਪੂ ਦਮਨ ਸਿੰਘ ਮਲਕ ਨੂੰ ਮਰਵਾ ਦਿੱਤਾ ਹੈ, ਸੁਖਦੂਲ ਸਿੰਘ ਨੂੰ ਮਰਵਾ ਦਿੱਤਾ ਹੈਗਾ, ਜਿਹੜਾ ਕਿ ਪ੍ਰਾਈਮ ਮਿਨਿਸਟਰ ਕੈਨੇਡਾ ਦਾ ਮਜਬੂਰ ਹੋ ਕੇ ਆਪਣੀ ਪਾਰਲੀਮੈਂਟ ਦੇ ਵਿੱਚ ਕਹਿਣਾ ਪਿਆ ਕਿ ਜਸੂਸੀ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਇੰਡੀਆ ਦੀਆਂ, ਉਹਨਾਂ ਨੇ ਇਹ ਕਤਲ ਕੀਤੇ ਹੈ। ਫਿਰ ਬਰਤਾਨੀਆ ਦੇ ਵਿੱਚ ਆਪਣਾ ਅਵਤਾਰ ਸਿੰਘ ਖੰਡਾ ਮਰਵਾ ਦਿੱਤਾ ਹੈਗਾ, ਬਰਮਿੰਘਮ ਦੇ ਵਿੱਚ ਉਹਨੂੰ ਜ਼ਹਿਰ ਦੇ ਕੇ ਮਰਵਾਇਆ ਹੈਗਾ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾ ਦਿੱਤਾ ਤੇ ਫਿਰ ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਰਵਾ ਦਿੱਤਾ ਪਾਕਿਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹਦੇ ਨਾਲ ਕੀ ਹੈ ਕਿ ਜਿਹੜਾ ਇੰਡੀਆ ਦਾ ਕਾਨੂੰਨ ਹੈ, ਜਿਹੜਾ ਵੀ ਆਦਮੀ ਜਾਂ ਸੰਸਥਾ ਜਿਹੜੇ ਇੰਡੀਆ ਦਾ ਰਿਸ਼ਤਾ ਦੋਸਤਾਨਾ ਹੈ ਦੂਜੇ ਮੁਲਕ ਦੇ ਨਾਲ, ਉਹ ਜੇ ਤੋੜਨ ਦੀ ਕੋਸ਼ਿਸ਼ ਕਰੂਗਾ, ਉਹ ਫੌਜਦਾਰੀ ਜੁਰਮ ਬਣਦਾ। ਤੇ ਮੋਦੀ ਸਰਕਾਰ ਨੇ ਅਮਰੀਕਾ ਦੇ ਵਿੱਚ ਵੀ, ਨਿਊਯਾਰਕ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਰਵਾਉਣ ਦੀ, ਪਰ ਅਮਰੀਕਾ ਦੀ ਇੰਟੈਲੀਜੈਂਸ ਇੰਨੀ ਤਕੜੀ ਹੈ, ਉਹਨਾਂ ਨੇ ਫੜ ਲਏ ਬੰਦੇ ਉਹ। ਸੋ ਮੇਰਾ ਮਤਲਬ ਹੈ ਕਿ ਇਹ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਹੈ ਕਿ ਮੋਦੀ ਸਾਹਿਬ ਤੇ ਤਿੰਨ ਹੋਰ ਬੰਦਿਆਂ ਦੇ ਉੱਤੇ ਮੁਕੱਦਮੇ ਫੌਜਦਾਰੀ ਦੇ ਦਰਜ ਕਰੋ, ਜਿਨ੍ਹਾਂ ਨੇ ਇੰਡੀਆ ਦੇ ਤਲਕਾਤ ਬਾਹਰ ਦੇ ਮੁਲਕਾਂ ਨਾਲ ਤੋੜੇ ਹੈ। ਰਾਮ ਮੰਦਿਰ ਦੇ ਉੱਤੇ ਇਲੈਕਸ਼ਨ ਲੜਨਾ ਗੈਰ ਸੰਵਿਧਾਨਕ ਹੈ, ਕਿਉਂ ਕਰਕੇ ਇੰਡੀਆ ਅਜੇ ਵੀ ਇਹ ਧਰਮ ਨਿਰਪੱਖ ਸੈਕੂਲਰ ਮੁਲਕ ਹੈ। ਚਲੋ ਜੇ ਰਾਮ ਮੰਦਿਰ ਦੇ ਉੱਤੇ ਇਲੈਕਸ਼ਨ ਲੜਨਾ ਹੈ, ਤੇ ਸਦੀਆਂ ਤੋਂ ਜਿਹੜਾ ਗੰਗਾ ਦਰਿਆ ਹੈ, ਇਹ ਹਿੰਦੂਆਂ ਦਾ ਬਹੁਤ ਪਵਿੱਤਰ ਦਰਿਆ ਰਿਹਾ ਹੈ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਅੰਗਰੇਜ਼ ਗਿਆ, ਸਾਰੇ ਸ਼ਹਿਰਾਂ ਦੀ ਗੰਦਗੀ, ਸੀਵਰੇਜ, ਜਿੰਨਾ ਵੀ ਗੰਦ ਹੈ, ਉਹ ਸਾਡੀ ਗੰਗਾ ਦੇ ਵਿੱਚ ਸਿੱਟਿਆ ਜਾਂਦਾ ਹੈ, ਜਿੰਨੇ ਵੀ ਸ਼ਹਿਰ ਆਉਂਦੇ ਹੈ। ਔਰ ਮੋਦੀ ਸਾਹਿਬ ਵਾਰਾਣਸੀ ਬਨਾਰਸ ਤੋਂ ਮੈਂਬਰ ਪਾਰਲੀਮੈਂਟ ਹੈ। ਜਦੋਂ ਇਹ ਵੀ ਜਾਂਦੇ ਹੈ, ਇਹਨਾਂ ਨੂੰ ਇੰਨੀ ਸੂਝ ਨਹੀਂ ਕਿ ਮੈਂ ਕੱਟੜਵਾਦੀ ਹਿੰਦੂ ਹਾਂ, ਤੇ ਜਦੋਂ ਇਹ ਟਾਇਲਟ ਜਾਂਦੇ ਹੈ ਤੇ ਇਹਨਾਂ ਦਾ ਪੇਟ ਦੀ ਗੰਦਗੀ ਉਹ ਵੀ ਗੰਗਾ ਜੀ ਦੇ ਵਿੱਚ ਸਿੱਟੀ ਜਾਂਦੀ ਹੈ। ਹੁਣ ਤੁਸੀਂ ਮੈਨੂੰ ਦੱਸੋ, ਤੁਸੀਂ ਹਿੰਦੂ ਹੋ ਸਾਰੇ ਜਾਣੇ ਇੱਥੇ ਬੈਠੇ ਜਿੰਨੇ ਵੀ ਦੁਨੀਆ 'ਚ ਹੈ, ਤੁਹਾਨੂੰ ਇਹ ਸਵੀਕਾਰ ਹੈ ਕਿ ਪਾਕਿਸਤਾਨ ਤੁਹਾਡਾ ਪ੍ਰਾਈਮ ਮਿਨਿਸਟਰ ਆਪਣੀ ਪੇਟ ਦੀ ਗੰਦਗੀ ਤੁਹਾਡੇ ਸਭ ਤੋਂ ਪਵਿੱਤਰ ਦਰਿਆ ਦੇ ਵਿੱਚ ਸਿੱਟੇ? ਤੇ ਮੇਰਾ ਮਤਲਬ ਉਹਦੀ ਅਕਲ ਕਿੱਥੇ ਹੈ? ਦਿਮਾਗ ਦੇ ਵਿੱਚ ਹੈ ਕਿ ਗਿੱਟਿਆਂ ਦੇ ਵਿੱਚ ਹੈ? ਤੇ ਕੀ ਉਸ ਨੂੰ ਫੇਰ ਇੱਕ ਵਾਰੀ ਤੁਸੀਂ ਪ੍ਰਾਈਮ ਮਿਨਿਸਟਰ ਬਣਾਓਗੇ? ਰਾਮ ਮੰਦਿਰ ਬਣਾਉਣਾ ਚਲੋ ਤੁਹਾਡੀ ਮਰਜ਼ੀ ਹੈ, ਪਰ ਉਹ ਵੀ ਤੁਸੀਂ ਜਬਰਨ ਸੁਪਰੀਮ ਕੋਰਟ, ਗੋਗੋਈ ਉਸ ਵੇਲੇ ਚੀਫ ਜਸਟਿਸ ਸੀਗਾ, ਉਸ ਨੂੰ ਤੁਸੀਂ ਇਹ ਰਿਸ਼ਵਤ ਦੇ ਕੇ ਫੈਸਲਾ ਕਰਵਾ ਲਿਆ ਕਿ ਉਸ ਨੂੰ ਜਦੋਂ ਉਹਨੇ ਫੈਸਲਾ ਰਾਮ ਮੰਦਿਰ ਦੇ ਹੱਕ ਦੇ ਵਿੱਚ ਕੀਤਾ, ਚੀਫ ਜਸਟਿਸ ਗੋਗੋਈ ਨੂੰ ਛੇ ਸਾਲਾਂ ਦੇ ਲਈ ਨੋਮੀਨੇਟ ਰਾਜ ਸਭਾ ਦਾ ਮੈਂਬਰ ਕਰ ਲਿਆ। ਉਸ ਤੋਂ ਪਹਿਲਾਂ ਗੋਗੋਈ ਸਾਹਿਬ ਨੇ ਇੱਕ ਬਹੁਤ ਖੂਬਸੂਰਤ ਬੀਬੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਦੀ ਸੀਗੀ ਤੇ ਉਹਦੇ ਨਾਲ ਛੇੜਖਾਨੀ ਕਰ ਦਿੱਤੀ। ਉਹ ਬੀਬੀ ਗਈ ਪੁਲਿਸ ਸਟੇਸ਼ਨ 'ਚ, ਕਿਉਂ ਕਰਕੇ ਜਦੋਂ ਵੀ ਛੇੜਖਾਨੀ ਦਾ ਮਸਲਾ ਹੋਵੇ ਉਹ ਪੁਲਿਸ ਥਾਣੇ ਦੇ ਵਿੱਚ ਦਰਜ ਹੁੰਦਾ, ਪਰ ਪੁਲਿਸ ਵਾਲੇ ਨੇ ਕਹਿਤਾ ਕਿ ਅਸੀਂ ਇਹੋ ਜਿਹਾ ਮੁਕੱਦਮਾ ਚੀਫ ਜਸਟਿਸ ਦੇ ਖਿਲਾਫ ਨਹੀਂ ਦਰਜ ਕਰ ਸਕਦੇ। ਫਿਰ ਸੁਪਰੀਮ ਕੋਰਟ ਦੇ ਜੱਜਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਇੱਕ ਕਮੇਟੀ ਬਣਾਉਂਦੇ ਹਾਂ, ਫਿਰ ਇੱਕ ਕਮੇਟੀ ਬਣ ਗਈ ਸੁਪਰੀਮ ਕੋਰਟ ਦੇ ਜੱਜਾਂ ਦੀ ਕਿ ਇਸ ਬੀਬੀ ਦਾ ਕੇਸ ਸੁਣਿਆ ਜਾਵੇ। ਜਦੋਂ ਬੀਬੀ ਪੇਸ਼ ਹੋਈ ਕਮੇਟੀ ਦੇ ਅੱਗੇ, ਬੀਬੀ ਨੇ ਕਿਹਾ ਕਿ ਮੇਰਾ ਹੱਕ ਆਰਟੀਕਲ ਇੱਕੀ ਦੇ ਤਹਿਤ ਹੈ ਕਿ ਮੈਂ ਆਪਣੀ ਗੱਲ ਆਪਣੇ ਵਕੀਲ ਦੇ ਰਾਹੀਂ ਕਰ ਸਕਦੀ ਹਾਂ। ਸੁਪਰੀਮ ਕੋਰਟ ਦੀ ਕਮੇਟੀ ਜਿਹੜੀ ਕਾਨੂੰਨ ਦੀ ਮਾਹਰ ਹੈ ਤੇ ਜਿਹਨੂੰ ਪਤਾ ਹੈ ਕਿ ਇਹਦਾ ਹੱਕ ਸੰਵਿਧਾਨਕ ਹੈਗਾ ਆਰਟੀਕਲ ਇੱਕੀ ਦੇ ਤਹਿਤ, ਉਹਨੇ ਕਿਹਾ ਕਿ ਤੂੰ ਬੋਲ ਸਕਦੀ ਹੈ, ਤੇਰਾ ਵਕੀਲ ਇੱਥੇ ਨਹੀਂ ਗੱਲ ਕਰ ਸਕਦਾ। ਉਹਨੂੰ ਨਹੀਂ ਕਰਨ ਦਿੱਤੀ ਤੇ ਗੋਗੋਈ ਨੂੰ ਕਲੀਨ ਚਿੱਟ, ਉਹਨੂੰ ਮਾਫ ਕਰਤਾ। ਸੋ ਮੇਰਾ ਮਤਲਬ ਇਹੋ ਜਿਹੀ ਕੰਡੀਸ਼ਨਸ ਦੇ ਵਿੱਚ ਉਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਬਚਾ ਕੇ, ਉਹਨੂੰ ਰਿਸ਼ਵਤ ਦੇ ਕੇ ਕਿ ਨੋਮੀਨੇਟ ਮੈਂਬਰ ਬਣਾਤਾ ਰਾਜ ਸਭਾ ਦਾ ਪਾਰਲੀਮੈਂਟ। ਸਾਡੀ ਟਰਮ ਹੁੰਦੀ ਹੈ ਪੰਜ ਸਾਲ ਦੀ, ਰਾਜ ਸਭਾ ਦੀ ਹੁੰਦੀ ਹੈ ਛੇ ਸਾਲ ਦੀ। ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀ ਇਲੈਕਸ਼ਨਸ ਲੜੇ ਗਏ ਹੈ, ਇਹਦੇ ਬਾਰੇ ਅਜੇ ਦੇਸ਼ ਨੂੰ ਨਹੀਂ ਪਤਾ ਕਿ ਇਹ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਤੇ ਸਾਡੀ ਜਿਹੜੇ ਬਾਰਡਰ ਹੈ ਉਹ ਬਿਲਕੁਲ ਸੇਫ ਨਹੀਂ ਹੈਗੇ। ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਲਦਾਖ ਦੇ ਚੀਨ ਨੇ ਜ਼ਬਤ ਕਰ ਲਏ ਸੀਗੇ। ਸਾਨੂੰ ਸਿੱਖਾਂ ਨੂੰ ਤੇ ਤੁਹਾਨੂੰ ਪੰਜਾਬੀਆਂ ਨੂੰ ਲਦਾਖ ਦਾ ਇਹ ਫਕਰ ਹੈ ਕਿ ਅਠਾਰਾਂ ਸੌ ਚੌਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਉਸ ਵੇਲੇ ਲਦਾਖ ਨੂੰ ਫਤਿਹ ਕਰਕੇ ਲਾਹੌਰ ਦਰਬਾਰ ਖਾਲਸਾ ਦਰਬਾਰ ਦੇ ਨਾਲ ਲਗਾਇਆ ਗਿਆ ਸੀਗਾ। ਸੋ ਇਹ ਚੀਜ਼ਾਂ ਹੋ ਰਹੀਆਂ ਜਿਹਦੇ ਤੇ ਆਪਾਂ ਇਲੈਕਸ਼ਨ ਲੜ ਰਹੇ ਹੈ। ਤੇ ਮੇਰਾ ਬਤੌਰ ਐਮਪੀ ਹੋਣ ਦੇ ਨਾਤੇ ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ, ਮੇਰਾ ਫਰਜ਼ ਹੈ ਕਿ ਤੁਹਾਨੂੰ ਸਾਰੀ ਸਥਿਤੀ ਅੱਜ ਦੀ ਦੱਸ ਦੇਵਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਅੱਜ ਇਲੈਕਸ਼ਨ ਲੜ ਰਹੀ ਹੈ ਇੰਡੀਆ।
ਮਾਨ ਸਾਹਿਬ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹ ਕੀ ਕੀ ਮੁੱਦੇ ਲੈ ਕੇ ਆਊਗਾ ਪੰਜਾਬ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਰੱਖੂਗਾ? ਕਿਹੜੇ ਮੁੱਦਿਆਂ ਨੂੰ ਲੈ ਕੇ ਜਾ ਰਹੇ ਆ ਪਾਰਲੀਮੈਂਟ ਦੇ ਵਿੱਚ?
ਪਾਰਲੀਮੈਂਟ ਦੇ ਜਿਹੜੇ ਮੁੱਦੇ ਹੈ, ਜਿਹੜੇ ਸਿੱਖਾਂ ਨੂੰ ਬਾਹਰ ਮਰਵਾਇਆ ਗਿਆ, ਇਹ ਤਾਂ ਮੈਂ ਬੋਲ ਚੁੱਕਿਆ, ਤੁਹਾਨੂੰ ਪਤਾ ਹੋਊਗਾ।
ਨਹੀਂ ਬੋਲਵੇ ਮਰਵਾਇਆ ਗਿਆ ਜੀ, ਹੋਰ ਕਿਹੜੇ ਮੁੱਦੇ ਲੈ ਕੇ ਜਾਵੇ?
ਹਾਂ, ਫਿਰ
ਉਹਦੇ ਲਈ ਘੱਟੋ ਘੱਟ ਸਰਕਾਰ ਦੇ ਵਿੱਚ ਪੰਜ ਸੌ ਤੋਂ ਢਾਈ ਤਿੰਨ ਸੌ ਤੋਂ ਉੱਤੇ ਜਾ ਕੇ ਮੈਂਬਰਾਂ ਦੀ ਲੋੜ ਹੈ। ਆਪਣੇ ਮੈਂਬਰ ਕੁੱਲ ਪੰਦਰਾਂ ਹੋਣਗੇ। ਸ਼੍ਰੋਮਣੀ ਅਕਾਲੀ ਦਲ ਕਿਵੇਂ ਲੜੂਗਾ ਉਹਨਾਂ ਦੇ ਲੜਾਈ?
ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ।
ਬੋਲੇ ਸੋ ਨਿਹਾਲ।
ਤੁਹਾਨੂੰ ਆਪਣੇ ਮਜ਼ਹਬ ਦੇ ਬਾਰੇ ਅਜੇ ਪਤਾ ਨਹੀਂ ਹੈ। ਚਾਰ ਪੰਜ ਸੌ ਤਰਤਾਲੀ M L ਏਜ਼ ਉੱਥੇ ਸੀਗੇ ਜਦੋਂ ਮੈਂ ਗੱਲਾਂ ਕੀਤੀਆਂ ਤੇ ਉਹਨਾਂ ਰੌਲਾ ਰੌਲਾ ਪਾਇਆ ਤੇ ਆਹੀ ਮੈਂ ਮਹਾਰਾਜ ਦਾ ਕਿਹਾ ਉਹਨਾਂ ਨੂੰ ਕਿ ਬਾਹਰ ਆ ਜਾਓ, ਸਵਾ ਲੱਖ ਸੇ ਇੱਕ ਲੜਾਊਂ ਤੇ ਮੈਂ ਉਹਨਾਂ ਚੋਂ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਠੋਕ ਦੂੰਗਾ। ਮੈਂ ਕਿਹਾ ਬਾਹਰ ਆਓ।
ਮਾਨ ਸਾਹਿਬ, ਤੁਹਾਡੀ
ਪਰ ਬੀਬੀ ਭੱਠਲ
ਪਰ ਇਹ ਗੱਲ ਬੀਬੀ ਭੱਠਲ ਨੇ
ਐ ਬੁਜ਼ਦਿਲੀ ਨਹੀਂ ਕਰੀਦੀ ਹੁੰਦੀ। ਇੱਕ ਬੰਦਾ ਇੱਕ ਇੱਕ ਬੰਦਾ ਹੀ ਪਾਰ ਕਰਕੇ ਪੁਲ ਫਤਿਹ ਕਰ ਲੈਂਦਾ ਹੁੰਦਾ।
ਨਹੀਂ, ਕੱਲ ਇਸੇ ਗੱਲ ਨੂੰ ਲੈ।
ਇਹ ਨਹੀਂ ਜ਼ਰੂਰੀ ਕਿ ਜ਼ਿਆਦਾ ਇਕੱਠ ਲੈ ਜਾਈਏ। ਹੁਣ ਸਾਰੇ ਮੈਂਬਰ ਹਰਿਆਣੇ ਦੇ ਵਿੱਚ ਦੋ ਖੜੇ ਆਪਣੇ, ਦਸ ਪੰਜਾਬ 'ਚ ਖੜ ਗਏ ਐ, ਤਿੰਨ ਹੋਰ ਖੜੇ ਕਰ ਰਹੇ ਐ। ਸਾਰੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਐਤਕੀ ਅਕਾਲੀ ਦਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿੱਚ ਭੇਜੋ ਤੇ ਉੱਥੇ ਦੇਖੋ ਕਿ ਪੰਜਾਬ ਦੀ ਕਿਵੇਂ ਉੱਥੇ ਰਿਪਰੈਜ਼ੈਂਟੇਸ਼ਨ ਹੁੰਦੀ ਹੈ।
ਮਾਨ ਸਾਹਿਬ, ਤੁਹਾਡੀ ਸ਼ਖਸੀਅਤ ਬਾਰੇ ਬੋਲਣ ਵਾਸਤੇ ਕੁਝ ਨਹੀਂ ਹੈਗਾ ਵਿਰੋਧੀਆਂ ਕੋਲ। ਸਿਰਫ ਇੱਕੋ ਗੱਲ ਕਹਿੰਦੇ ਆ ਵੀ ਦੋ ਤਿੰਨ ਵਾਰ ਜਿਤਾ ਕੇ ਪਹਿਲਾਂ ਵੀ ਭੇਜਤਾ, ਵੀ ਮਾਨ ਸਾਹਿਬ ਨੇ ਕੋਈ ਮੁੱਦਾ ਨਹੀਂ ਚੁੱਕਿਆ, ਕੋਈ ਕੰਮ ਨਹੀਂ ਕਰਵਾਇਆ ਹਲਕੇ ਦੇ ਵਿੱਚ। ਇਹ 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 ਗੱਲਾਂ ਕਰਦੇ ਆ ਵਿਰੋਧੀ ਉਮੀਦਵਾਰ ਆ ਜਿਹੜੇ।
ਸਰ ਸਾਹਿਬ ਦੇਖੋ, ਇਹ ਸਾਢੇ ਤਿੰਨ ਸੌ ਕਰੋੜ ਤਾਂ ਮੈਂ ਲੈ ਕੇ ਆਉਂਦਾ ਕਿ ਸਾਲ ਡੇਢ ਸਾਲ ਦੇ ਵਿੱਚ ਸਾਰੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਘਰੋਂ ਦੇ ਉੱਤੋਂ ਦੀ ਜਾਂਦੀਆਂ, ਉਹ ਥੱਲੇ ਆ ਜਾਣਗੀਆਂ। ਕਿਸੇ ਦੇ ਕਰੰਟ ਇਹ ਫਲਕਚੁਏਟ ਨਹੀਂ ਹੋਊਗਾ, ਕਿਸੇ ਦੀ ਮੋਟਰ ਨਹੀਂ ਸੜੂਗੀ। ਤੇ ਛਪੰਜਾ ਕਰੋੜ ਰੁਪਏ ਦੇ ਨਾਲ ਮੈਂ ਸਾਰੀਆਂ ਟੌਪ ਫੈਸਿਲਿਟੀਜ਼ ਦਾ ਹਸਪੀਟਲ ਲੈ ਕੇ ਆਇਆ ਬਰਨਾਲੇ ਦੇ ਵਿੱਚ, ਜਿੱਥੇ ਕਿਸੇ ਨੂੰ ਵੀ ਲੋੜ ਪਊਗੀ ਕਿ ਉਹਦਾ ਇਲਾਜ ਜੇ ਕਿਸੇ ਹਸਪੀਟਲ ਹਰਿਆਣੇ, ਰਾਜਸਥਾਨ, ਪੰਜਾਬ ਦੇ ਵਿੱਚ ਨਹੀਂ ਹੁੰਦਾ, ਉਹ ਉੱਥੇ ਬਰਨਾਲੇ ਦੇ ਵਿੱਚ ਹੋਊਗਾ। ਕੱਲਾ ਮੈਂਬਰਾਂ ਇਹ ਕਹਿੰਦੇ ਆ ਉਹ ਕੀ ਕਰ ਲੂਗਾ, ਇਹ ਛੋਟੀ ਗੱਲਾਂ ਨਹੀਂ ਕੀਤੀਆਂ। ਸਾਰੀਆਂ ਤੁਹਾਡੀਆਂ ਸੜਕਾਂ ਮੈਂ ਬਣਵਾਤੀਆਂ ਜਿਹੜੀਆਂ ਕੱਚੀਆਂ ਸੀਗੀਆਂ। ਕੋਈ ਵੀ ਕੈਂਸਰ ਦਾ ਮਰੀਜ਼ ਆਪਣੇ ਨਾ ਇੱਥੇ ਸੰਗਰੂਰ ਦੇ ਵਿੱਚ ਹੈਗਾ, ਨਾ ਇਹ ਬਰਨਾਲੇ ਦੇ ਵਿੱਚ ਹੈਗਾ, ਨਾ ਮਲੇਰਕੋਟਲੇ 'ਚ ਹੈ, ਜਿਹਨੂੰ ਕੈਂਸਰ ਦੀ ਬਿਮਾਰੀ ਹੋਏ ਤੇ ਜਿਹਨੂੰ ਸਾਢੇ ਤਿੰਨ ਲੱਖ ਰੁਪਈਆ ਅਸੀਂ ਨਾ ਦਿੱਤਾ ਹੋਏ ਉਹਦੇ ਇਲਾਜ ਦੇ ਲਈ। ਸੋ ਮੇਰਾ ਮਤਲਬ ਕੱਲੇ ਕੁੱਲੇ ਦੀ ਗੱਲ ਨਾ ਕਰੋ, ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਉਹ ਵੀ ਇਸ ਤਰ੍ਹਾਂ ਹੀ ਲੜੇ ਸੀਗੇ ਤੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਐ ਨਾ ਸਮਝੋ ਕਿ ਇਹ ਇਕੱਲਾ ਬੰਦਾ ਕਰ ਨਹੀਂ ਸਕਦਾ ਤੇ ਤੂੰ ਜੇ ਮੈਂ ਨਹੀਂ ਕੀਤਾ, ਬਾਕੀਆਂ ਦੇ ਨੇ ਕੀ ਕੀ ਕੀਤਾ। ਅੱਜ ਇਹ ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਘਰ ਘਰ ਨੌਕਰੀ ਤੇ ਹਜ਼ਾਰ ਰੁਪਈਆ ਹਰੇਕ ਬੀਬੀ ਦੇ ਅਕਾਊਂਟ 'ਚ ਦੇਵਾਂਗੇ। ਦੂਜਿਆਂ ਨੇ ਕੀ ਕੀਤਾ ਹੈਗਾ? ਮੈਂ ਤਾਂ ਕੁਝ ਕਰਕੇ ਦਿਖਾਤਾ ਤੁਹਾਨੂੰ, ਜਿਹੜਾ ਤੁਸੀਂ ਮੰਨੋ ਨਾ ਮੰਨੋ, ਰਿਕਾਰਡ ਜਾ ਕੇ ਡੀਸੀ ਦਫ਼ਤਰਾਂ 'ਚ ਦੇਖ ਲਓ ਕਿ ਇਹ ਬੋਲਦੇ ਹੈਗੇ ਰਿਕਾਰਡ।
ਜਿਮਨੀ ਚੋਣ ਜਿਮਨੀ ਚੋਣ ਵੱਡੇ ਫਤਵੇ ਨਾਲ ਜਿੱਤੇ ਸੀ ਤੁਸੀਂ। ਉਸ ਟਾਈਮ ਆਮ ਆਦਮੀ ਪਾਰਟੀ ਨੇ ਇੱਕ ਸਰਪੰਚ ਨੂੰ ਟਿਕਟ ਦਿੱਤੀ ਸੀ ਤੁਹਾਡੇ ਬਰਾਬਰ। ਹੁਣ ਤੁਹਾਡਾ ਕਿਲਾ ਢਾਉਣ ਵਾਸਤੇ ਜਿਹੜਾ ਇੱਕ ਮੰਤਰੀ ਨੂੰ ਜਿਹੜਾ ਲੈ ਕੇ ਆਏ ਨੇ ਤੇ ਦੂਸਰੇ ਪਾਸੇ ਕਾਂਗਰਸ ਹੈ, ਖਹਿਰੇ ਨੂੰ ਲੈ ਕੇ ਆਈ ਹੈ। ਮਤਲਬ ਕਿਵੇਂ ਲੱਗਦਾਗਾ, ਕਿੱਦਾਂ ਦਾ ਜਿਹੜਾ ਕਿਹਦੇ ਨਾਲ ਮੁਕਾਬਲਾ ਲੱਗਦਾ, ਕਿਵੇਂ ਦੇਖਦੇ ਹੋ ਸਾਹਮਣੇ ਵਾਲੇ ਉਮੀਦਵਾਰ?
ਸਾਰ ਸਾਹਿਬ ਜੀ, ਜੇ ਤੁਸੀਂ ਮੁਕਾਬਲਾ ਦੇਖਣਾ, ਮੋਦੀ ਨੂੰ ਲੈ ਆਓ, ਸੋਨੀਆ ਗਾਂਧੀ ਨੂੰ ਲੈ ਆਓ, ਹੈ ਐਵੇਂ ਐ ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ।
ਭਾਜਪਾ ਨੇ ਨਾਰਾ ਦਿੱਤਾ ਜੀ ਚਾਰ ਸੌ ਪਾਰ ਸੀਟਾਂ, ਕੀ ਲੱਗਦਾ ਪੰਜਾਬ ਦੇ ਵਿੱਚ ਕਿਸਾਨ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਹੈਗੇ ਆ?
ਨਹੀਂ ਨਹੀਂ, ਮੇਰਾ ਮਤਲਬ ਹਾਰ ਰਹੀ ਹੈ। ਵੈਸਟਰਨ ਯੂਪੀ ਦੇ ਵਿੱਚ ਜਿਹੜੇ ਕੱਲ ਇਲੈਕਸ਼ਨਸ ਹੋਏ ਹੈ, ਉਹਦੇ ਵਿੱਚ ਬਹੁਤ ਬੁਰੀ ਤਰ੍ਹਾਂ, ਕਿਉਂ ਕਰਕੇ ਉਹ ਕਿਸਾਨਾਂ ਦਾ ਇਲਾਕਾ ਹੈ ਤੇ ਕਿਸਾਨ ਸਾਰੇ ਪੰਜਾਬ, ਹਰਿਆਣੇ, ਵੈਸਟ ਯੂਪੀ ਦੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ। ਸੋ ਇਹ ਜਿਹੜੇ ਨਾਰੇ ਨੂਰੇ ਦਿੱਤੇ ਹੈ, ਇਹ ਬਿਲਕੁਲ ਝੁਠਾਏ ਹੈ ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਹੈ, ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਹੈ। ਤੇ ਜਿਹੜੇ ਕੰਮ ਮੋਦੀ ਡਰਦਾ ਚੀਨ ਤੋਂ, ਪਾਕਿਸਤਾਨ ਤੋਂ ਤੇ ਹੋਰ ਮੁਲਕਾਂ ਤੋਂ। ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਂ ਚੇਂਜ ਕਰਕੇ ਭਾਰਤ ਰੱਖ ਦੇਣਾ ਤੇ ਅਗਲੀ ਗਵਰਨਮੈਂਟ ਰਾਮ ਰਾਜ ਦੇ ਉੱਤੇ ਚੱਲੂਗੀ, ਰਾਮ ਚੰਦਰ ਜੀ ਦੇ ਨਾਂ ਦੇ ਉੱਤੇ ਚੱਲੂ, ਉਹੀ ਪਾਲਿਸੀਜ਼ ਹੋਣਗੀਆਂ। ਫਿਰ ਧਰਮ ਨਿਰਪੱਖਤਾ ਤਾਂ ਖਤਮ ਕਰਤੀ ਤੇ ਕਨਸਟੀਟਿਊਸ਼ਨ ਵੀ ਖਤਮ ਕਰ ਦੂਗਾ, ਤਾਂ ਮੇਰਾ ਮਤਲਬ ਇੱਥੇ ਕੀ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਰਹਾਂਗੇ? ਫਿਰ ਫਿਰ ਘੱਟ ਗਿਣਤੀਆਂ ਦਾ ਕੀ ਬਣੂਗਾ? ਆਪਣੇ ਗਰੀਬਾਂ ਦਾ ਕੀ ਬਣੂਗਾ, ਸ਼ਡਿਊਲ ਕਾਸਟ ਦਾ, ਤੇ ਜਿਹੜੇ ਕਬੀਲੇ ਆ ਉਹਨਾਂ ਦਾ ਕੀ ਬਣੂਗਾ? ਉਹਨਾਂ ਦੇ ਨੱਕ ਦੇ ਵਿੱਚ ਦਮ ਲੈ ਕੇ ਆਊਗਾ ਤੇ ਇੱਥੇ ਹਿੰਦੁਸਤਾਨ ਟੁੱਟੂਗਾ।
ਗੜੇਮਾਰੀ ਹੋਈ ਹੈ ਪੰਜਾਬ ਦੇ ਵਿੱਚ, ਪਿਛਲੀਆਂ ਫਸਲਾਂ ਦਾ ਵੀ ਜਿਹੜਾ ਹੜ੍ਹਾਂ ਨਾਲ ਫਸਲਾਂ ਹੋਈਆਂ ਉਹਨਾਂ ਦਾ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ। ਕਹਿੰਦੇ ਸੀ ਬਿਨਾਂ ਗਰਦੌਰੀਆਂ ਤੋਂ ਮੁਆਵਜ਼ਾ ਦੇਵਾਂਗੇ। ਦੂਸਰੇ ਪਾਸੇ ਮੰਡੀਆਂ ਦੇ ਵਿੱਚ ਵੀ ਜਿਹੜਾ ਕਿਸਾਨ ਦਸ ਦਸ ਦਿਨਾਂ ਤੋਂ ਕਣਕ ਦੀ ਫਸਲ ਰੁਲ ਰਹੀ ਹੈ ਜੀ।
ਹਾਂਜੀ, ਹੈਗੀ ਹੈ। ਤੇਰਾਂ ਪਰਸੈਂਟ ਤੋਂ ਉੱਤੇ ਜੇ ਇਹ ਮੋਇਸਚਰ ਹੋਵੇ ਤਾਂ ਇੰਸਪੈਕਟਰ ਚੱਕ ਨਹੀਂ ਰਹੇ। ਬਹੁਤ ਤਕਲੀਫ ਹੈ ਸਾਡੇ ਕਿਸਾਨਾਂ ਨੂੰ ਤੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਛੇਤੀ ਤੋਂ ਛੇਤੀ ਕਣਕਾਂ ਚੱਕੋ, ਕਿਉਂ ਕਰਕੇ ਨਿਰਾਸ਼ ਅੱਗੇ ਹੀ ਸਾਰੇ ਕਿਸਾਨ ਹੈਗੇ ਆ ਤੇ ਗਰੀਬ ਆਦਮੀ ਹੈਗੇ ਆ, ਤੇ ਇਸ ਤਰ੍ਹਾਂ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਕਰਨਾ, ਜ਼ਬਰ ਕਰਨਾ ਠੀਕ ਨਹੀਂ ਹੈ, ਕਿਉਂ ਕਰਕੇ ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਇਹ ਸਾਰੇ ਪਿੰਡਾਂ ਦੇ ਵਿੱਚ ਰਹਿੰਦਾ ਤੇ ਜੇ ਸਾਰੇ ਪਿੰਡ ਇਕੱਠੇ ਹੋ ਜਾਣ, ਤੁਹਾਡੇ ਸ਼ਹਿਰ ਜਿੱਥੇ ਲਾਲੇ ਬਾਣੀਏ ਰਹਿੰਦੇ ਆ ਉਹ ਬਿਲਕੁਲ ਘਿਰ ਜਾਣਗੇ, ਤਾਂ ਫਿਰ ਇਹ ਸਰਕਾਰ ਨਿਰੋਲ ਕਿਸਾਨਾਂ ਦੀ ਬਣੂਗੀ। ਜੇ ਇੱਕ ਰੈਵੋਲਿਊਸ਼ਨ ਵੀ ਆ ਸਕਦੀ ਹੈ ਜੇ ਤੁਸੀਂ ਕਿਸਾਨਾਂ ਦੇ ਉੱਤੇ ਹੋਰ ਛੇੜਖਾਨੀ ਤੇ ਜ਼ਬਰ ਕੀਤੇ।
ਮਾਨ ਸਾਹਿਬ, ਪਰਿਵਾਰਵਾਦ ਬਾਰੇ ਕੀ ਕਹੋਗੇ? ਕਈ ਵਾਰ ਪਾਰਟੀਆਂ ਦੇ ਦੋਸ਼ ਲੱਗ ਰਿਹਾ ਵੀ ਉਹ ਪਰਿਵਾਰਵਾਦ ਨੂੰ ਬੜਾਵਾ ਦੇ ਰਹੇ ਨੇ, ਰਾਜਨੀਤੀ ਦੇ ਵਿੱਚ ਕਰ ਰਹੇ ਨੇ।
ਕਿਹਨੂੰ ਬੜਾਵਾ ਦੇ ਰਿਹਾ?
ਜਿਹੜੇ ਸਾਰੀ ਪਾਰਟੀਆਂ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਿਹਾ ਗਿਆ ਵੀ ਉਹਨਾਂ ਨੇ ਆਪਣੇ ਬੇਟੇ ਨੂੰ ਲਾਇਆ, ਨੂੰਹ ਨੂੰ ਲਾਇਆ, ਹੋਰ ਲਾਇਆ, ਸ਼੍ਰੋਮਣੀ ਅਕਾਲੀ ਦਲ ਦਾ ਕੀ ਕਹਿਣਾ ਇਸ ਸੰਬੰਧੀ?
ਨਾ, ਉਹਨਾਂ ਨੇ ਬਾਦਲ ਸਾਹਿਬ ਨੇ ਆਪਣੇ ਬੱਚੇ ਲਾਤੇ ਆ।
ਪਰ ਉਤਾਰ ਤੇ ਵੀ ਪਰਿਵਾਰਵਾਦ ਨੂੰ ਜਿਹੜਾ ਬੜਾਵਾ ਦੇ ਰਹੇ ਹੈ।
ਰਾਜਨੀਤੀ ਰਾਜਨੀਤੀ ਦੇ ਵਿੱਚ ਜੀ ਪਰਿਵਾਰਵਾਦ ਨੂੰ ਬਣਾ ਬੜਾ
ਰਾਜਨੀਤੀ ਦੇ ਵਿੱਚ ਜੀ,
ਨਾ ਫਿਰ ਬੱਚੇ ਕਿੱਥੇ ਜਾਣਗੇ? ਮੇਰਾ ਮਤਲਬ ਡਾਕਟਰ ਦਾ ਮੁੰਡਾ ਡਾਕਟਰ ਕਿਉਂ ਬਣਦਾ, ਵਕੀਲ ਦਾ ਵਕੀਲ ਕਿਉਂ ਬਣਦਾ, ਦੁਕਾਨਦਾਰ ਦਾ ਦੁਕਾਨਦਾਰ ਕਿਉਂ ਬਣਦਾ ਹੈਗਾ?
ਸ਼੍ਰੋਮਣੀ ਅਕਾਲੀ ਦਲ ਜਾਇਜ਼ ਸਮਝਦਾ ਉਸ ਨੂੰ, ਮੰਨ ਲਓ ਜਿਹੜੇ ਉਹ ਉਹਨਾਂ ਵਿਰੋਧੀ ਦੋਸ਼ ਲਾਈ ਜਾ ਰਹੇ ਹੈ ਉਹ ਗਲਤ ਨੇ,
ਨਾ, ਪਰ ਮੇਰਾ ਮਤਲਬ ਕਿ ਨਾ ਜੇ ਨਹੀਂ, ਜਿਹੜੀ ਇਹ ਅਸਲੀ ਚੀਜ਼ ਹੈ, ਜਾਂ ਤਾਂ ਡਾਕਟਰਾਂ ਦੇ ਵੀ ਬੱਚੇ ਬੰਦ ਕਰੋ ਜਾਂ ਵਕੀਲਾਂ ਦੇ ਵੀ। ਕਾਨੂੰਨ ਤੇ ਸੋਚ ਤਾਂ ਇੱਕ ਹੋਣੀ ਚਾਹੀਦੀ ਹੈ ਨਾ, ਡਬਲ ਤਾਂ ਨਹੀਂ ਨਾ ਹੋਣੀ ਚਾਹੀਦੀ, ਸਿਆਸਤਦਾਨਾਂ ਦੇ ਲਈ ਹੋਰ ਤੇ ਡਾਕਟਰਾਂ ਤੇ ਤੁਹਾਡੇ ਲਈ ਹੋਰ। ਤੁਸੀਂ ਜਰਨਲਿਸਟ ਹੋ, ਤੁਹਾਡਾ ਮੁੰਡਾ ਵੀ ਜਰਨਲਿਸਟ ਬਣੀ ਜਾਂਦਾ, ਇਹਦੇ 'ਚ ਇਹ ਕੀ ਜਾਇਜ਼ ਹੈ?
ਪਰ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸਟੇਜਾਂ ਤੋਂ ਬੋਲਦੇ ਆ ਵੀ ਪਰਿਵਾਰਵਾਦ ਦੇ ਵਿੱਚ ਹੀ, ਜਿਵੇਂ ਬਾਦਲ ਨੇ ਆਪਣੇ ਸੁਖਬੀਰ ਬਾਦਲ ਨੂੰ ਉਤਾਰਿਆ, ਆਪਣੀ ਨੂੰਹ ਨੂੰ ਉਤਾਰਿਆ, ਆਪਣੇ ਸਾਲੇ ਨੂੰ ਉਤਾਰਿਆ, ਸਾਲੇਹਾਰ ਨੂੰ ਉਤਾਰਿਆ। ਮਤਲਬ ਇਹ ਚੀਜ਼ ਨੂੰ ਲੈ ਕੇ ਬਾਰ-ਬਾਰ ਜਿਹੜੀ ਹੈ ਅ, ਭਗਵੰਤ ਮਾਨ ਸਟੇਜਾਂ ਦੇ ਉੱਤੇ ਬੋਲਦੇ ਆ ਵੀ ਪਰਿਵਾਰਵਾਦ ਨੂੰ ਇਹ ਲੀਡਰ ਬਣਾਇਆ ਜਾਂਦਾ, ਨਵੇਂ ਲੀਡਰਾਂ ਨੂੰ ਅੱਗੇ ਨਹੀਂ ਲੈ ਕੇ ਆਇਆ ਜਾਂਦਾ।
ਉਹ ਨਹੀਂ ਦਿੰਦੇ।
ਦੇਖੋ, ਮਾਨ ਸਾਹਿਬ ਪਰਿਵਾਰਵਾਦ ਦੇ ਉੱਤੇ ਨਹੀਂ ਸੋਚ ਸਕਦੇ, ਕਿਉਂ ਕਰਕੇ ਪਿਛਲਾ ਪਰਿਵਾਰ ਉਹਨਾਂ ਨੇ ਛੱਡ ਦਿੱਤਾ ਹੈ ਤੇ ਨਵੇਂ ਨੂੰ ਧਾਰ ਲਿਆ ਹੈਗਾ। ਤੇ ਇਹ ਇੱਕ ਜਿਹੜਾ ਪਤੀ ਹੁੰਦਾ ਹੈ ਉਹ ਸਾਰੇ ਪਰਿਵਾਰ ਨੂੰ ਇੱਕ ਸਮਝਦਾ ਹੈ। ਸੋ ਪਰਿਵਾਰਵਾਦ ਦੀ ਜੇ ਗੱਲ ਕਰਨੀ ਹੈ, ਮੋਦੀ ਸਾਹਿਬ ਦੀ ਵੀ ਸ਼ਾਦੀ ਹੋਈ ਹੋਈ ਹੈ, ਸਿੱਖ ਮਜ਼ਹਬ ਦੇ ਵਿੱਚ ਗ੍ਰਸਤ ਲਿਖਿਆ ਹੋਇਆ ਹੈ, ਤੇ ਮੋਦੀ ਸਾਹਿਬ ਕਦੇ ਵੀ ਆਪਣੀ ਧਰਮ ਪਤਨੀ ਨੂੰ ਘਰੇ ਨਹੀਂ ਰੱਖਦੇ ਹੈਗੇ। ਤੇ ਜਿਹਦਾ ਮਤਲਬ ਹੈ ਕਿ ਇਹ ਬਹੁਤ ਬੀਬੀਆਂ ਦੇ ਖਿਲਾਫ ਜ਼ਬਰ ਕਰ ਰਹੇ ਆ ਮੋਦੀ ਸਾਹਿਬ, ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਸੈਂਟਰਲ ਵਿਮਨਸ ਕਮਿਸ਼ਨ ਹੈ ਉਸ ਨੂੰ ਨੋਟ ਲੈਣਾ ਚਾਹੀਦਾ ਹੈ ਕਿ ਮੋਦੀ ਸਾਹਿਬ ਸ਼ਾਦੀਸ਼ੁਦਾ ਆਦਮੀ ਆਪਣੇ ਘਰ ਵਾਲਿਆਂ ਨੂੰ ਕਿਉਂ ਇਹ ਬਾਹਰ ਕੱਢ ਦਿੱਤਾ ਹੈਗਾ। ਆਪਣੇ ਪਹਿਲੇ ਮਨਮੋਹਨ ਸਿੰਘ ਸੀਗੇ ਪ੍ਰਾਈਮ ਮਿਨਿਸਟਰ, ਜਿਹੜੇ ਵੀ ਮੁਲਕ ਦੇ ਵਿੱਚ ਜਾਂਦੇ ਸੀ ਆਪਣੀ ਸਰਦਾਰਨੀ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਸੀਗੇ। ਤਾਂ ਮੇਰਾ ਮਤਲਬ ਹੈ ਕਿ ਇਹ ਰੀਤ ਇੰਡੀਆ ਦੀ ਨਹੀਂ ਹੈ ਕਿ ਸ਼ਾਦੀ ਕਰਾ ਲਓ ਤੇ ਆਪਣੀ ਘਰਵਾਲੀ ਨੂੰ ਬਾਹਰ ਸਿੱਟ ਦਿਓ। ਇਹ ਕੂੜੇਦਾਨ ਬੀਬੀ ਨਹੀਂ ਹੁੰਦੀ, ਉਹ ਧਰਮ ਪਤਨੀ ਹੁੰਦੀ ਹੈ, ਉਹਦਾ ਸਟੇਟਸ ਆਪਣੇ ਘਰ ਵਾਲੇ ਦੇ ਬਰਾਬਰ ਹੁੰਦਾ।
ਮਾਨ ਸਾਹਿਬ, ਲਾਸਟ ਸਵਾਲ, ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਤੁਸੀਂ ਕਿਵੇਂ ਲੈ ਰਹੇ ਹੋ? ਜਿਵੇਂ ਪਰਸੋਂ ਸੰਗਰੂਰ ਵਿੱਚ ਵਾਪਰਿਆਗਾ, ਜੇਲ੍ਹ ਦੇ ਵਿੱਚ ਦੋ ਕਤਲ ਹੋਏ ਨੇ।
ਜੇਲ੍ਹ ਦੇ ਵਿੱਚ ਕਤਲ।
ਇਹ ਤਾਂ ਮਾੜੀ ਗੱਲ ਹੈ ਜੀ ਕਿ ਪਰ ਮੈਂ ਸੰਗਰੂਰ ਦਾ ਐਮਪੀ ਹਾਂ, ਮੈਂ ਤਾਂ ਦੇਖਿਆ ਕਿ ਮੈਂ ਕੋਈ ਕਿਤੇ ਜ਼ਬਰ ਨਹੀਂ ਹੋਣ ਦਿੱਤਾ, ਦੁਕਾਨਦਾਰਾਂ ਦੇ ਕੋਲੇ ਕੋਈ ਉਹ ਫਿਰੌਤੀ ਨਹੀਂ ਲੈਣ ਦਿੱਤੀ, ਕੋਈ ਇੱਥੇ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਿਹਦੇ ਨਾਲ ਇੱਕ ਦਿਨ ਵੀ ਬਾਜ਼ਾਰ ਬੰਦ ਹੋਵੇ ਤੇ ਕਿਸਾਨਾਂ ਦਾ ਕੰਮ ਬੰਦ ਹੋਵੇ। ਮੈਂ ਬਿਲਕੁਲ ਇਹਦੇ ਤੇ ਅਟੈਂਸ਼ਨ ਰੱਖੀ ਹੈ ਤੇ ਬਿਲਕੁਲ ਕੋਈ ਫੌਜਦਾਰੀ ਕਿਸੇ ਦੇ ਉੱਤੇ ਨਹੀਂ ਕਰਾਈ, ਜਿਵੇਂ ਐਮਪੀਜ਼ ਤੇ ਮਿਨਿਸਟਰਸ ਆਪਣੇ ਦੁਸ਼ਮਣਾਂ ਦੇ ਉੱਤੇ ਕਰਾ ਲੈਂਦੇ ਹੈ। ਮੇਰਾ ਕੋਈ ਦੁਸ਼ਮਣ ਨਹੀਂ ਹੈਗਾ। ਬਿਲਕੁਲ ਸਫਾਈ ਦੇ ਨਾਲ ਡੇਢ ਸਾਲ ਤੁਹਾਡਾ ਇਹ ਇਲਾਕਾ ਇੱਕ ਮੈਂਬਰ ਪਾਰਲੀਮੈਂਟ ਨੇ ਚਲਾਇਆ।
ਮਾਨ ਸਾਹਿਬ, ਗਿਆਰਾਂ ਬਾਰਾਂ ਦਿਨਾਂ ਦੇ ਉੱਤੇ ਇੱਕ ਕਿਸਾਨ ਦੀ ਮੌਤ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਐਸਡੀਐਮ ਦਫ਼ਤਰ ਦੇ ਵਿੱਚ, ਤੇ ਉਹਦੀ ਲਾਸ਼ ਹੈ ਜਿਹੜੀ ਰਜਿੰਦਰਾ ਹਸਪੀਟਲ ਦੇ ਵਿੱਚ ਪਈ ਹੈ। ਉਸ ਨੂੰ ਦੌਰਾ ਪੈ ਚੁੱਕਿਆ ਸੀਗਾ ਜਦੋਂ ਸੈਲੋਂ ਦੇ ਵਿਰੋਧ ਦੇ ਵਿੱਚ ਗਏ। ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਮੈਂ ਉੱਥੇ ਮਿਲਣ ਗਿਆ ਸੀਗਾ ਜੀ, ਸਾਰੇ ਜਿੰਨੇ ਵੀ ਮਰੀਜ਼ ਸੀਗੇ ਮੈਂ ਉਹਨਾਂ ਨੂੰ ਮਿਲ ਕੇ ਆਇਆ ਹੈਗਾ। ਤੇ ਜਿਹੜੇ ਕਿਸਾਨਾਂ ਦਾ ਇਹ ਹੈੱਡ ਸੀਗਾ, ਉਹ ਰਜਿੰਦਰਾ ਹਸਪੀਟਲ ਦੀ ਮੋਰਚਰੀ ਦੇ ਵਿੱਚ ਪਹਿਰੇਦਾਰ ਬਣ ਕੇ ਖੜਾ ਸੀ। ਉਸ ਨੇ ਪੁਲਿਸ ਨੂੰ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਅੰਦਰ ਨਹੀਂ ਜਾਣ ਦੇਣਾ। ਮੈਂ ਉਹਦੇ ਉੱਤੇ ਸ਼ਾਲ ਪਾਉਣਾ ਸੀਗਾ, ਸਰੋਪਾ ਪਾਉਣਾ ਸੀ, ਪਰ ਕਿਸਾਨ ਯੂਨੀਅਨ ਦੇ ਲੀਡਰ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਮੈਂ ਉੱਥੇ ਕੋਈ ਗੜਬੜ ਨਹੀਂ ਕੀਤੀ, ਪੁਲਿਸ ਨੂੰ ਨਹੀਂ ਕਿਹਾ ਕਿ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾਓ। ਜਿਵੇਂ ਉਹਨਾਂ ਨੇ ਕਿਹਾ ਮੈਂ ਉਸ ਤਰ੍ਹਾਂ ਕੀਤਾ। ਮੈਨੂੰ ਬੜਾ ਅਫਸੋਸ ਹੈ ਕਿ ਕਿਸਾਨਾਂ ਦੇ ਉੱਤੇ ਬਹੁਤ ਭਾਰੀ ਜ਼ਬਰ ਸ਼ੰਭੂ ਤੇ ਦੂਸਰੇ ਖਨੌਰੀ ਹੋ ਰਹੇ ਹੈ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਹਕੂਮਤ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਇਨਸਾਨ ਨਹੀਂ ਸਮਝਦੀ। ਤੇ ਜਦੋਂ ਗੋਲੀ ਮਾਰ ਰਹੀ ਸੀਗੀ, ਬੀਜੇਪੀ ਤੇ ਆਰਐਸਐਸ ਦੇ ਜਿਹੜੇ ਖਿੱਕਰ ਖਾਕੀ ਨਿੱਕਰਾਂ ਵਾਲੇ ਹੈ, ਉਹ ਗੋਲੀ ਦੀ ਆੜ ਦੇ ਵਿੱਚ ਕਿਸਾਨਾਂ ਦੇ ਕੈਂਪ ਦੇ ਵਿੱਚ ਵੜ ਗਏ ਤੇ ਕਿਸਾਨਾਂ ਦੇ ਜਿਹੜੇ ਟਰੈਕਟਰ ਸੀਗੇ ਉਹਨਾਂ ਦੇ ਵਿੱਚ ਖੰਡ ਪਾਤੀ ਹੈ, ਜਿਹਦੇ ਨਾਲ ਸਾਰੇ ਟਰੈਕਟਰ ਨਾਸ਼ ਕਰ ਦਿੱਤੇ ਗਏ ਹੈ। ਸੋ ਮੇਰਾ ਮਤਲਬ ਹੈ ਬੀਜੇਪੀ ਤੇ ਆਰਐਸਐਸ ਇਹ ਸ਼ਹਿਰੀ ਪਾਰਟੀ ਹੈ, ਇਹ ਕਿਸਾਨਾਂ ਨੂੰ, ਕਿਸਾਨ ਮਜ਼ਦੂਰਾਂ ਨੂੰ ਨਹੀਂ ਸਮਝਦੀ, ਸਾਡਾ ਬਾਰਡਰ ਪਾਕਿਸਤਾਨ ਨਾਲ ਨਹੀਂ ਖੋਲ੍ਹਦੀ ਜਿਹਦੇ ਨਾਲ ਅਸੀਂ ਹਰੇ ਹੋਈਏ, ਫੈਲੀਏ, ਪੈਸਾ ਆਵੇ। ਇਹ ਸਿਰਫ ਸਿੱਖਾਂ ਦੇ ਲਈ। ਇੰਡੀਆ ਦੀ ਗੌਰਮੈਂਟ ਦੇ ਵਿੱਚ ਕੋਈ ਜਗ੍ਹਾ ਰਹੀ ਨਹੀਂ, ਕੋਈ ਸਪੇਸ ਨਹੀਂ ਰਹੀ ਕਿ ਅਸੀਂ ਥੋੜੀ ਵੀ ਚੀਜ਼ ਮੰਗ ਸਕੀਏ ਜਾਂ ਕਰ ਸਕੀਏ।
ਕਿਵੇਂ ਦਾ ਹੰਗਾਰਾ ਮਿਲ ਰਿਹਾ ਇਸ ਚੋਣ ਦੇ ਵਿੱਚ ਜਿਹੜਾ ਕਿੰਨੇ ਕੁ ਫਤਵੇ ਨਾਲ ਜਿਹੜਾ ਜਿਮਨੀ ਚੋਣ ਦਾ ਰਿਕਾਰਡ ਤੋੜੋਗੇ?
ਇਹ ਤੁਸੀਂ ਜਰਨਲਿਸਟ ਤੁਸੀਂ ਜਰਨਲਿਸਟ ਨੂੰ, ਤੁਹਾਨੂੰ ਸਾਰਾ ਕੁਝ ਪਤਾ। ਮੈਂ ਤਾਂ ਆਪਣੀ ਤਾਰੀਫ ਕਰੂੰਗਾ, ਤੁਸੀਂ ਦੇਖ ਕੇ ਆਪਣੀ ਆਵਾਜ਼ ਕਰ ਦਿਓ।